ਕਹਿੰਦਾ ਵਾ ਕਿ ਇੱਧਰ ਆ, ਤੈਨੂੰ ਬਾਹਰ ਮੈਂ ਤੈਨੂੰ ਗੋਲੀ ਮਾਰ ਦੇਣੀ ਆ।
ਕੋਈ ਐਡੀ ਕੋਈ ਖਾਸ ਗੱਲ ਹੀ ਨਹੀਂ ਹੋਈ।
ਮਾਤਾ, ਗੱਡੀ ਗੱਡੀ ਮੋੜਨ ਤੋਂ ਤੁਹਾਡੀ ਤਕਰਾਰ
ਉੱਤਰਦਾ ਸਾਰ ਹੀ ਪਿਆ।
ਬਸ ਇੰਨੀ
ਵਧੀ ਹੋਈ।
ਇੰਨੀ ਗੱਲ ਮੋੜਨ ਤੋਂ, ਹੋਰ ਕੁਝ ਨਹੀਂ ਹੋਇਆ, ਮੋੜਨ ਤੋਂ ਹੋਈ ਆ ਗੋਲੀਆਂ ਮਾਰਨ ਵਾਲੀ।
ਇੰਨੀ ਕੁ ਤਾਂ ਗੱਲ ਹੋਈ ਬਸ, ਹੋਰ ਕੋਈ ਗੱਲ ਨਹੀਂ।
ਇਸੇ ਤੋਂ ਲੜਾਈ ਹੋ ਗਈ ਫਿਰ।
ਨਹੀਂ ਹੁੰਦਾ ਜੇ ਆਪਣੀ ਵੀ ਪਹਿਲਾਂ ਫਤਿਹਗੜ੍ਹ ਚੂੜੀਆਂ ਤੋਂ ਫਿਰ ਆਪੇ ਫੋਰੈਸਟ ਚੌਂਕ ਤੇ ਗਿਆ, ਉੱਥੇ ਤੁਸੀਂ ਫਿਰ ਵਾਪਸ ਆ ਰਹੇ, ਉੱਥੇ ਕੰਪਲੇਂਟ ਤੁਸੀਂ ਕਰ ਰਹੇ ਫੋਰੈਸਟ ਚੌਂਕ।
ਫੋਰੈਸਟ ਚੌਂਕ 'ਚ ਸਾਡੇ ਮਗਰ ਗਿਆ ਨਾ ਸਰ, ਮਗਰ ਗਿਆ ਸਾਡੇ।
ਸਰ, ਝੂਠ ਥੋੜਾ ਬੋਲਣਾ ਸੀ ਅਸੀਂ, ਝੂਠ ਥੋੜਾ ਬੋਲਣਾ ਸੀ।
ਪਤਾ ਕੀ ਗੱਲ ਆ,
ਹਾਂ
ਤੁਸੀਂ ਵੈਰੀਫਾਈ ਕਰ ਲਓ ਸੀਸੀਟੀਵੀ
ਗੱਲ ਸੁਣੋ, ਉਹ
ਸਰ, ਵੈਰੀਫਾਈ ਕਰ ਲਓ
ਕੈਮਰਿਆਂ ਵਗੈਰਾ ਤੋਂ।
ਤੁਸੀਂ ਪੀੜਤ ਹੋ, ਤੁਹਾਡੇ ਨਾਲ ਜੇ ਕੋਈ ਗੱਲਬਾਤ ਹੋਈ ਆ ਤੇ ਪੁਲਿਸ
ਹਾਂਜੀ ਬਿਲਕੁਲ ਬਿਲਕੁਲ।
ਸਰ, ਉਹ ਗੱਡੀ ਮਾਰ ਵੀ ਸਕਦਾ ਹੈ ਸਾਨੂੰ, ਇਹ ਤਾਂ ਹੈ ਨਹੀਂ।
ਵੈਰੀਫਾਈ ਕਰ ਲੇਗੀ। ਠੀਕ ਹੈ ਜੀ, ਕੋਈ ਗੱਲ ਨਹੀਂ।
ਸਰ, ਉੱਥੇ ਉਹ
ਸਦਰ ਥਾਣੇ ਵਾਲਿਆਂ ਨੇ, 112 ਵਾਲਿਆਂ ਨੇ ਕਿਹਾ ਸਾਨੂੰ ਕਿ ਤੁਸੀਂ ਇੱਥੇ ਆ ਜਾਓ ਮਜੀਠਾ ਰੋਡ ਥਾਣੇ, ਮਜੀਠਾ ਰੋਡ ਥਾਣੇ 'ਚ ਆ ਜਾਓ।
ਸਰ, ਉੱਥੇ ਨਾ ਉਹ ਇੰਡੀਕੇਟਰ ਹੋ ਗਿਆ, ਕਿਉਂਕਿ ਇੰਡੀਕੇਟਰ ਹੋ ਗਿਆ, ਫਿਰ ਇੰਡੀਕੇਟਰ ਹੋ ਗਿਆ, ਫਿਰ ਅਸੀਂ ਖਲੋਤੇ।
ਫਿਰ ਮੈਂ ਉੱਥੇ ਗਿਆ ਕੰਪਲੇਂਟ ਕੋਈ ਗੱਲ ਮਜੀਠਾ ਰੋਡ ਅਸੀਂ ਫਿਰ ਵੀ ਸਰ ਕੱਢਣ ਦੀ ਕੀਤੀ ਹੈ, ਅਸੀਂ ਫਿਰ ਵੀ ਕੱਢਣ ਦੀ ਕੀਤੀ ਕਿ ਇੱਧਰ ਅਸੀਂ ਕਿਹਾ ਜਾਣ
ਹੋ ਗਿਆ ਨਾ ਤਾਂ ਅਸੀਂ ਖਲੋ ਗਏ ਕਿਉਂਕਿ ਜਾ। ਬਾਕੀ ਸਰ, ਸਾਡੀ ਕੋਈ ਦੁਸ਼ਮਣੀ ਨਹੀਂ, ਨਾ ਉਹਦੇ ਨਾਲ ਕੋਈ ਦੁਸ਼ਮਣੀ ਨਹੀਂ, ਆਪਾਂ ਤੇ ਆਰਾਮ ਨਾਲ ਆ ਰਹੇ ਸੀਗੇ। ਕੋਈ ਉਹਨੇ ਵਿੱਚ
ਕੋਈ ਗੱਲ
ਕੰਪਲੇਂਟ ਸਰ
ਰੋਂਗ ਕਰ ਰਿਹਾ ਸੀ ਉਹ।
ਮਾਤਾ ਜੀ, ਕੋਈ ਗੱਲ ਨਹੀਂ,
ਕੰਪਲੇਂਟ।
ਹਾਂ,
ਕਲੈਰਿਟੀ ਹੋ ਜਾਂਦੀ ਆ।
ਹਾਂਜੀ
ਜੋ ਵੀ ਤੁਹਾਡੇ ਨਾਲ ਵਾਕਿਆ ਹੋਇਆ ਵਾ, ਕਿਉਂ ਹੋਇਆ, ਕਿਹੜੇ ਕਾਰਨ ਹੋਇਆ, ਉਹਦੇ 'ਚ ਕਿਹਦਾ ਕੀ ਕਸੂਰ ਆ, ਸਾਰੀ ਗੱਲਬਾਤ ਵੈਰੀਫਾਈ ਕਰ ਲੈਣੀ ਸਾਡੇ ਅਫਸਰਾਂ ਨੇ। ਠੀਕ ਹੈ ਜੀ?
ਵਧੀਆ ਗੱਲ ਆ, ਕਰਨੀ
ਸਰ, ਕੰਪਲੇਂਟ
ਹਾਂਜੀ, ਤੇ ਤੁਸੀਂ ਕੀ ਨਾਲ ਦੇ ਇੱਥੋਂ ਗੱਡੀ ਲਈਏ ਤੇ ਆਪਾਂ ਥਾਣੇ ਚੱਲੀਏ।
ਚਾਹੀਦੀ ਆ ਭਾਜੀ।
ਉੱਥੇ ਕੰਪਲੇਂਟ ਦੋ।
ਹਾਂ, ਲਿਖਤੀ ਤੁਸੀਂ ਕੰਪਲੇਂਟ ਦਿਓ ਤੇ ਆਪਾਂ ਬਣਦੀ ਕਾਨੂੰਨੀ।
ਨੰਬਰ ਹੈ ਸਰ, ਮੈਂ ਅੰਮ੍ਰਿਤਸਰ ਦਾ ਨਿਵਾਸੀ, ਬੱਸ ਸਟੈਂਡ ਲਾਗੇ ਮੇਰਾ ਘਰ ਆ।
ਹਾਂਜੀ।
ਤੇ ਇਹ ਜਿਹੜੀ ਵਾਰਦਾਤ ਹੋਈ ਆ, ਕੋਈ ਛੋਟੀ ਜਿਹੀ ਗੱਲ ਤੋਂ ਹੋਈ ਆ, ਮੋੜ ਮਾੜ ਚ ਕੱਟਣ ਦੇ ਚੱਕਰਾਂ 'ਚ ਹੀ।
ਕਿੱਥੇ?
ਇਹ ਫਤਿਹਗੜ੍ਹ ਚੂੜੀਆਂ ਵਾਲੇ ਚੌਂਕ ਦੇ ਵਿੱਚ ਬਾਈਪਾਸ ਦੇ ਉੱਤੇ।
ਕੀ ਹੋਇਆ ਕੀ?
ਉੱਥੋਂ ਭਾਜੀ ਮੈਂ ਗੱਡੀ ਸਿੱਧੀ ਹੋਣੀ, ਉਹਨੇ ਇੱਧਰ ਨੂੰ ਟਰਨ ਕਰਨੀ ਸੀ।
ਹਾਂਜੀ।
ਟਰਨ ਕਰਨ ਦੇ ਚੱਕਰ ਦੇ ਵਿੱਚ ਵੀ ਬਹਿਸ ਬਸਈਆ ਹੋ ਗਿਆ ਮਾੜੀ ਜਿਹੀ ਗੱਲ ਤੋਂ, ਨਿੱਕੀ ਜਿਹੀ ਗੱਲ ਤੋਂ। ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਆ।
ਅੱਛਾ।
ਤੇ ਬਾਅਦ ਚੋਂ ਅਗਲੇ ਬੰਨੇ ਗੱਡੀ ਲਾ ਕੇ ਉੱਤਰ ਕੇ ਕਹਿੰਦਾ ਜੀ ਮੈਂ ਇਹ ਗੋਲੀ ਮਾਰ ਦੇਣੀ ਆ। ਤੇ ਗੋਲੀ ਮਾਰਨ ਦੀ ਗੱਲ ਤੋਂ ਮੰਮਾ ਮੇਰੇ ਘਬਰਾ ਗਏ, ਡਰ ਗਏ, ਕਹਿੰਦੇ ਚੱਲ ਤੂੰ ਬੇਟਾ ਅੰਦਰ। ਫਿਰ ਅਸੀਂ ਲੜਾਈ ਦਾ ਕੋਈ ਗੱਲ ਨਹੀਂ ਕੀਤੀ, ਫਿਰ ਅਸੀਂ ਨਿਕਲ ਗਏ। ਫਿਰ ਉਹਨੇ ਇਸੇ ਰੰਜਿਸ਼ 'ਚ ਕਿ ਇਹ ਨਿਕਲ ਗਏ ਆ, ਅਸੀਂ ਭਾਜੀ ਗੱਡੀ ਭਜਾਉਣ ਦੀ ਕੀਤੀ, ਕਿਉਂਕਿ ਮੈਨੂੰ ਇਹ ਕਿ ਬੱਚਾ ਨਾਲ ਹੈ, ਮੇਰਾ ਛੋਟਾ ਬੇਟਾ ਨਾਲ ਸੀ, ਮਦਰ ਨਾਲ ਸੀ। ਤੇ ਮੈਨੂੰ ਇਹ ਸੀ ਕਿ ਯਾਰ ਲੜਾਈ ਕਰਕੇ ਕੀ ਲੈਣਾ ਸੀ, ਕਿ ਕਿਉਂ ਲੜਨਾ ਕਿਸੇ ਨਾਲ, ਕਿਉਂਕਿ ਮੇਰੇ ਮਦਰ ਨਾਲ ਸੀ, ਮੇਰੇ ਬੱਚਾ ਨਾਲ ਸੀ, ਤਾਂ ਕਰਕੇ। ਤੇ ਫਿਰ ਉਹਨੇ ਭਾਜੀ ਇੱਧਰੋਂ ਆ ਗੰਡਾ ਸਿੰਘ ਵਾਲੀ ਜਿਹੜੀ ਗੰਦੇ ਨਾਲੇ ਵਾਲੀ ਸੜਕ ਆ ਫਤਿਹਗੜ੍ਹ ਚੂੜੀਆਂ ਤੋਂ, ਮੈਂ ਇੱਧਰ ਨੂੰ ਟਰਨ ਕਰ ਲਿਆ ਉਹ ਤੋਂ ਡਰਦੇ ਨੇ, ਤੇ ਉਹਨੇ ਮਗਰੋਂ ਫਾਇਰ ਕਰਨੇ ਸ਼ੁਰੂ ਕਰਤੇ। ਉਹਨੇ 4 ਫਾਇਰ ਟੋਟਲ ਮਾਰੇ ਆ, ਜਿਹੜਾ ਕਿ ਇੱਕ ਮੇਰੀ ਗੱਡੀ ਦੇ ਥੱਲੜੇ ਬੰਨੇ ਜਿਹੜਾ ਹਿੱਸਾ ਹੁੰਦਾ ਵਾ ਤੇਲ ਵਾਲਾ, ਉਹਦੇ 'ਚ ਵੱਜਾ, ਉਹ ਤੇਲ ਲੀਕ ਵੀ ਹੋਣ ਦਿਆ ਹਿੱਸੇ ਦੇ ਵਿੱਚੋਂ ਪੂਰਾ ਪ੍ਰੋਪਰ।
ਹਾਂਜੀ। ਕਿਹੜੀ ਗੱਡੀ ਤੁਹਾਡੀ?
ਫੋਰਚੂਨਰ ਗੱਡੀ ਮੇਰੀ ਭਾਜੀ।
ਤੇ ਜਿਹੜਾ ਉਹ ਬੰਦੇ ਉਹ ਕਿਹੜੀ ਗੱਡੀ?
ਉਹ ਭਾਜੀ ਸਕੋਡਾ ਰੈਪਿਡ ਗੱਡੀ ਦੇ ਸੀ ਜੇ।
ਕਿੰਨੇ ਜਾਣੇ ਸੀ ਉਹ ਭਾਈ?
ਉਹ ਇਕੱਲਾ ਹੀ ਜਾਣਾ ਸੀ ਭਾਜੀ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ?
ਹਾਂ, ਮੇਰੇ ਕੋਲ ਵੀਡੀਓ ਹੈਗੀ ਉਹਦੀ ਸੀਸੀਟੀਵੀ ਤੇ, ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ, ਪੁਲਿਸ ਪਹੁੰਚੀ ਮੌਕੇ ਤੇ।
ਕੀ ਮੰਗ ਕਰਦੇ ਜੀ?
ਜਾਣ ਪਛਾਣ ਤੇ ਤੁਹਾਡੀ
ਮੰਗ ਭਾਜੀ ਇਹ ਕਰਦੇ ਆ ਕਿ ਇਹੋ ਜਿਹੇ ਬੰਦਿਆਂ ਦੇ ਜਿਹੜੇ ਆ ਨਜਾਇਜ਼ ਹਥਿਆਰ, ਜਿਹੜੇ ਵੀ ਆ ਹਥਿਆਰ ਆ, ਇਹਨਾਂ ਦੇ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਨੇ।
ਨਹੀਂ, ਕੋਈ ਜਾਣ ਪਛਾਣ ਤੇ ਤੁਹਾਡੀ?
ਨਹੀਂ ਭਾਜੀ, ਜਾਣ ਪਛਾਣ ਵਾਲਾ ਨਹੀਂ ਕੋਈ, ਕੋਈ ਜਾਣ ਪਛਾਣ ਵਾਲਾ ਨਹੀਂ ਸੀ, ਅਣਪਛਾਤਾ ਸੀ ਕੋਈ ਮੈਨੂੰ।
ਠੀਕ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੰਪਲੇਂਟ ਕਰ ਰਹੇ, ਇਨਵੈਸਟੀਗੇਸ਼ਨ ਕਰ ਰਹੇ ਆ ਸਾਹਿਬ ਹੁਣੀ।
ਠੀਕ।
ਹਾਂਜੀ।
ਹਾਂਜੀ, ਆਪਣਾ?
ਭਾਈ, ਮੇਰਾ ਨਾਮ ਰਵੀ ਭੱਲਾ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਹੈਗਾ ਤਾਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ।
ਤੇ ਕੀ ਗੱਲ ਕੀ ਹੋਈ?
ਪਰ ਗੱਲ ਇਸ ਤਰ੍ਹਾਂ ਹੋਈ ਹੈ, 11 ਵਜੇ ਦਾ ਟਾਈਮ ਸੀ। ਮੈਂ 11 ਵਜੇ ਦੇਖਿਆ ਕਿ ਸਾਨੂੰ ਆਉਣ ਲੱਗਾ ਇਸ ਤਰ੍ਹਾਂ ਮੋਟਰਸਾਈਕਲ ਇੱਧਰੋਂ ਜਾ ਰਿਹਾ, ਮੋਟਰਸਾਈਕਲ ਦੇ ਪਟਾਕੇ ਵੱਜਣ, ਚਾਰ ਪੰਜ ਆਉਣ ਲੱਗੇ ਸੀ ਪਟਾਕੇ ਵੱਜਣ। ਸਾਨੂੰ ਬਾਅਦ ਦੇ ਵਿੱਚ ਪਤਾ ਲੱਗਾ ਵੀ ਇਹ ਗੋਲੀ ਦੀ ਆਵਾਜ਼ ਹੋਈ ਸੀ।
ਠੀਕ ਹੈ, ਗੋਲੀਆਂ ਚੱਲੀਆਂ ਬਾਜ਼ਾਰ ਦੇ ਵਿੱਚ?
ਹਾਂ, ਗੋਲੀਆਂ ਚੱਲੀਆਂ।
ਕਿੰਨੀਆਂ ਕੁ ਚੱਲੀਆਂ ਸੀ, ਕੋਈ ਪਤਾ?
ਚਾਰ ਪੰਜ ਹੈ।
ਚਾਰ ਪੰਜ ਚੱਲੀਆਂ। ਖੋਲ ਵਗੈਰਾ ਬਰਾਮਦ ਹੋਏ?
ਉਹ ਤਾਂ ਮੈਨੂੰ ਪਤਾ ਨਹੀਂ, ਉਹ ਸ਼ਾਇਦ ਪੁਲਿਸ ਵਾਲਿਆਂ ਨੇ ਬਰਾਮਦ ਕੀਤਾ ਹੋਇਆ, ਮੈਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਹੈਗਾ ਆਪਾਂ।
ਗੋਲੀਆਂ ਚੱਲੀਆਂ।
ਹਾਂ, ਦੇਖੋ, ਅਸੀਂ ਆਵਾਜ਼ ਸਮਝੀ ਹੈ ਮੋਟਰਸਾਈਕਲ ਦੇ ਜਿਸ ਤਰ੍ਹਾਂ ਪਟਾਕੇ ਹੁੰਦੇ ਨਾ, ਅਸੀਂ ਮੋਟਰਸਾਈਕਲ ਦੇ ਪਟਾਕੇ ਹੀ ਸਮਝਦੇ ਰਹੇ, ਇਹ ਨਹੀਂ ਅਸੀਂ ਸਾਰੇ ਚੌਂਕ ਵਾਲੇ ਇਹੋ ਹੀ ਸਮਝਦੇ ਰਹੇ। ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਵੀ ਇਹ ਗੋਲੀਆਂ ਦੀ ਆਵਾਜ਼ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ, ਅਸੀਂ ਕੁਝ ਦੇਖਿਆ ਨਹੀਂ ਭਾਈ, ਕੋਈ ਨੁਕਸਾਨ।
ਕਿਸੇ ਤਰ੍ਹਾਂ ਦੀ ਜਾਨੀ ਨੁਕਸਾਨ ਤੇ ਨਹੀਂ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਭਾਈ ਜਾਨੀ।
ਇਹ ਜੀ ਆਪਣਾ ਸਪੌਟ ਤੇ ਆਏ ਆ ਜੀ। ਇੱਥੇ ਇੱਕ ਫਾਇਰਿੰਗ ਇਨਸੀਡੈਂਟ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਹੁਣ ਮੌਕੇ ਤੇ ਆ ਕੇ ਇਨੀਸ਼ੀਅਲ ਜਿਹੜਾ ਪ੍ਰਾਇਮਰੀ ਸਟੇਜ ਤੇ ਸਾਨੂੰ ਇਹ ਪਤਾ ਲੱਗਾ ਵਾ ਕਿ ਆਪਣਾ ਦੋ ਜਿਹੜੇ ਕਾਰ ਚਾਲਕ ਸੀ, ਉਹਨਾਂ ਦਾ ਰੋਡ ਰੇਜ ਦਾ ਮਾਮਲਾ ਜੀ, ਤੇ ਜਿਵੇਂ ਗੱਡੀ ਲਾਗੋਂ ਪਾਸ ਔਨ ਕਰਨ ਦਾ ਮਾਮਲੇ ਨੂੰ ਲੈ ਕੇ ਇਹਨਾਂ ਦਾ ਆਪਸੀ ਤਕਰਾਰਬਾਜ਼ੀ ਹੋਈ ਹੈ। ਬਾਕੀ ਇਹ ਵੈਰੀਫਾਈ ਕਰ ਰਹੇ ਆ, ਜੋ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਇਹਦੇ ਬਾਰੇ ਸਾਰਾ ਮੈਂ ਜਸਟ ਮੌਕੇ ਤੇ ਆਇਆ ਜੀ, ਵੈਰੀਫਾਈ ਕਰ ਰਹੇ ਆ ਜੀ। ਜੋ ਉਹ ਮੈਂ ਕਰ ਰਿਹਾ ਜੀ, ਸਾਰਾ ਇਨਕੁਆਇਰ ਕਰ ਰਿਹਾ ਜੀ।
ਖੋਲ ਵਗੈਰਾ ਬਰਾਮਦ ਹੋਏ?
ਜਸਟ ਮੌਕੇ ਤੇ ਆਏ ਆ, ਕਲੀਅਰ ਕਰਕੇ ਜੋ ਵੀ ਜੇ ਕਿਸੇ ਦਾ ਫਾਲਟ ਹੋਇਆ ਉਹਦੇ ਤੇ ਕਾਰਵਾਈ ਕੀਤੀ ਜਾਵੇਗੀ ਜੀ। ਮੇਨ ਇਹ ਜਿਹੜਾ ਮਤਲਬ ਇਹ ਹੈਗਾ ਜੀ, ਗੱਡੀਆਂ ਦੇ ਆਪਸੀ ਰੋਡ ਰੇਜ ਦਾ ਜਿਵੇਂ ਹਨਾ ਜਿਵੇਂ ਮਾਮਲਾ ਜੀ, ਇਹ ਪਤਾ ਲੱਗਾ ਵਾ ਕਿ ਇੱਕ ਫੋਰਚੂਨਰ ਕਾਰ ਚਾਲਕ ਸੀ, ਦੂਸਰਾ ਕੋਈ ਹੋਰ ਗੱਡੀ ਸੀ, ਤੇ ਮਤਲਬ ਇੱਕ ਜਾਣੇ ਨੇ ਟਰਨ ਕਰਨੀ ਸੀ ਤੇ ਉਹਨੇ ਬਿਨਾਂ ਇੰਡੀਕੇਟਰ ਦਿੱਤੇ ਟਰਨ ਕਰਨ ਤੋਂ ਲੈ ਕੇ ਜਿਵੇਂ ਥੋੜਾ ਆਪਸ 'ਚ ਇਹਨਾਂ ਦੀ ਬਹਿਸਬਾਜ਼ੀ ਹੋ ਗਈ। ਇੰਨਾ ਕੁ ਮੈਟਰ ਜਿਹੜਾ ਇਨੀਸ਼ੀਅਲੀ ਪਤਾ ਲੱਗਾ, ਬਾਕੀ ਇੱਥੇ ਵਰਕਆਊਟ ਕਰਕੇ ਜੋ ਸੱਚਾਈ ਸਾਹਮਣੇ ਆਊਗੀ ਉਹਦੇ ਮੁਤਾਬਕ ਆਪਾਂ ਜਿਹੜੀ ਕਾਰਵਾਈ ਕਰਾਂਗੇ।